ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਹਰਪ੍ਰੀਤ ਸਿੰਘ ਬਿੰਨੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਡੇ ਵਰਕਸ਼ਾਪ ਦੇ ਵਿੱਚ ਹਰ ਤਰ੍ਹਾਂ ਦੇ ਝੂਲੇ ਤਿਆਰ ਹੁੰਦੇ ਨੇ, ਘਰਾਂ ਕੋਠੀਆਂ ਵਾਲੇ, ਪਾਰਕਾਂ ਵਾਲੇ। ਤੇ ਆਪਾਂ Diwali ਦੇ ਇਸ ਮੌਕੇ ਦੇ ਉੱਤੇ ਲਾ ਦਿੱਤੀ ਹੈ ਜੀ ਸੇਲ, ਡਿਸਕਾਊਂਟ, ਆਫਰ, ਜੋ ਵੀ ਤੁਸੀਂ ਕਹਿ ਸਕਦੇ ਹੋ। ਬਹੁਤ ਹੀ ਵਧੀਆ ਤੇ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਤੁਹਾਨੂੰ ਬਹੁਤ ਹੀ ਵਧੀਆ ਕੁਆਲਿਟੀ ਦਿੱਤੀ ਜਾਏਗੀ। ਲਾਈਫ ਟਾਈਮ ਦੀ ਗਾਰੰਟੀ ਹੈ ਜੀ, ਜਿੰਨਾ ਮਰਜ਼ੀ ਧੱਕਾ, ਜਿੰਨਾ ਮਰਜ਼ੀ weight ਪਾਓ, ਕੋਈ ਦਿੱਕਤ ਨਹੀਂ, ਲਾਈਫ ਟਾਈਮ ਦੀ ਆਈਟਮ ਆ। ਤੇ ਆਪਣੇ ਕੋਲ ਟੂ ਸੀਟਰ ਤੋਂ ਲੈ ਕੇ ਥ੍ਰੀ ਸੀਟਰ ਤੱਕ ਹਰ ਤਰ੍ਹਾਂ ਦੇ ਝੂਲੇ ਅਵੇਲੇਬਲ ਨੇ। ਆਪਣੀ ਸਟਾਰਟਿੰਗ ਅੱਠ ਹਜ਼ਾਰ ਤੋਂ ਲੈ ਕੇ ਅੱਗੇ ਕੋਈ ਲਿਮਿਟ ਨਹੀਂ ਹੈਗੀ, ਜਿੰਨੇ ਤੱਕ ਮਰਜ਼ੀ ਝੂਲਾ ਤਿਆਰ ਕਰਾ ਸਕਦੇ ਹੋ। ਜਿਹੋ ਜਿਹਾ ਤੁਸੀਂ ਡਿਜ਼ਾਈਨ ਪਸੰਦ ਕਰਦੇ ਹੋ, ਅਸੀਂ ਉਹ ਵੀ ਝੂਲਾ ਤਿਆਰ ਕਰਕੇ ਦੇ ਦਾਂਗੇ, ਨੋ ਪ੍ਰੋਬਲਮ। ਆਪਣੇ ਕੋਲ ਗਮਲਿਆਂ ਦੇ ਸਟੈਂਡ ਵੀ ਅਵੇਲੇਬਲ ਨੇ ਜੀ, ਹਰ ਤਰ੍ਹਾਂ ਦੇ ਤੁਹਾਡੇ ਫਰਸ਼ਾਂ ਨੂੰ ਬਚਾ ਕੇ ਰੱਖਣਗੇ, ਜਿਵੇਂ ਕਿ ਗਮਲਿਆਂ ਨਾਲ ਫਰਸ਼ ਖਰਾਬ ਹੋ ਜਾਂਦੇ ਨੇ। ਆਪਣੇ ਕੋਲ ਬਹੁਤ ਹੀ ਵਧੀਆ ਵਧੀਆ ਡਿਜ਼ਾਈਨ ਦੇ ਬਹੁਤ ਹੀ ਵਧੀਆ ਆਪਣੇ ਕੋਲ ਸਟਾਕ ਤਿਆਰ ਹੈ ਜੀ ਗਮਲਿਆਂ ਦੇ ਸਟੈਂਡ ਦਾ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਣੇ ਕੋਲ ਬਹੁਤ ਹੀ ਵਧੀਆ ਡਿਜ਼ਾਈਨ ਤਿਆਰ ਨੇ। ਅਸੀਂ ਤੁਹਾਨੂੰ Diwali ਦੇ ਮੌਕੇ ਦੇ ਉੱਤੇ ਬਹੁਤ ਹੀ ਵਧੀਆ ਡਿਸਕਾਊਂਟ ਦੇ ਨਾਲ ਨਾਲ ਬਹੁਤ ਹੀ ਪਿਆਰੇ ਪਿਆਰੇ ਬੱਚਿਆਂ ਨੂੰ ਗਿਫਟ ਵੀ ਦਵਾਂਗੇ। ਤੇ ਤੁਸੀਂ ਮਸਟ ਵਿਜ਼ਿਟ ਕਰੋ। ਆਪਣਾ ਆਨਲਾਈਨ ਵੀ ਤੁਸੀਂ ਆਰਡਰ ਮੰਗਵਾ ਸਕਦੇ ਹੋ ਸਾਡਾ ਵਰਕ ਦੇਖ ਕੇ। ਆਪਣਾ ਪੇਜ ਚੱਲਦਾ ਜੀ ਆਪਣਾ gurdial singh and sons ਦੇ ਨਾਮ ਦੇ ਉੱਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਦੇ ਉੱਤੇ ਤੁਸੀਂ ਸਰਚ ਕਰਨਾ gurdial singh and sons, ਉਹਦੇ ਉੱਤੇ ਆਪਣਾ ਪੇਜ ਦੇ ਉੱਤੇ ਤੁਸੀਂ ਸਾਡੇ ਵਰਕਸ਼ਾਪ ਦਾ ਵਰਕ ਦੇਖ ਸਕਦੇ ਹੋ। ਹਰੇਕ ਝੂਲੇ ਦਾ ਡਿਜ਼ਾਈਨ ਅਸੀਂ ਅਪਲੋਡ ਕਰਿਆ ਹੋਇਆ। ਤੁਸੀਂ ਆਪਣਾ ਮਨਪਸੰਦ ਡਿਜ਼ਾਈਨ ਸਾਨੂੰ WhatsApp ਕਰ ਸਕਦੇ ਹੋ ਤੇ ਅਸੀਂ ਤੁਹਾਨੂੰ ਝੂਲਾ ਭੇਜ ਦਾਂਗੇ। ਤੇ ਆਫਰ ਦਾ ਫਾਇਦਾ ਚੱਕੋ, ਬਹੁਤ ਹੀ ਵਧੀਆ ਪ੍ਰਾਈਸ ਅਸੀਂ ਦੇ ਰਹੇ ਹਾਂ ਇਸ ਟਾਈਮ। ਤੇ Diwali ਦੀਆਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਬਹੁਤ-ਬਹੁਤ ਮੁਬਾਰਕਾਂ। ਬੰਦੀ ਛੋੜ ਦਿਵਸ ਦੀਆਂ ਤੁਹਾਨੂੰ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਬਹੁਤ-ਬਹੁਤ ਮੁਬਾਰਕਾਂ। Please must visit my page Gurdial Singh and Sons. My mobile number nine five nine two eight seven one one seven one, ਪਚਾਨਵੇਂ ਨੌਂ ਦੋ ਅੱਠ ਇਕਹੱਤਰ ਇੱਕ ਇਕਹੱਤਰ। ਜ਼ਰੂਰ ਵਿਜ਼ਿਟ ਕਰੋ। ਸਤਿ ਸ਼੍ਰੀ ਅਕਾਲ।